ਘਰ ਬਹੁਤ ਬੁਰਾ ਹਾਲ ਆ। ਪਰਸੋਂ ਮੈਂ ਉਹਦੇ ਭਾਣਜੇ ਤੋਂ ਆਟਾ, ਉੱਧਰੋਂ ਆਟਾ ਮੰਗ ਕੇ ਲਿਆਈ, ਤਾਂ ਹੀ ਰੋਟੀ ਪਕਾਈ।
ਜੀ।
ਮੰਗ ਤੁੰਗ ਕੇ ਲੈ ਆਉਂਦੇ ਹਾਂ, ਪੈਸੇ ਮੰਗ ਲੈ ਆਉਂਦੇ, ਕਿਸੇ ਤੋਂ 100 ਲਿਆਈ, ਕਿਸੇ ਤੋਂ 50 ਲਿਆਈ, ਕਿਸੇ ਤੋਂ 10 ਲਿਆਈ, ਤਾਂ ਆਪਦਾ ਘਰ ਦਾ ਖਰਚਾ ਤੋਰਦੀ। ਮਰ ਕੇ ਹੀ ਜਾਂਦੇ ਆ, ਜਿਉਂਦਾ ਤਾਂ ਨਹੀਂ ਜਾਂਦਾ ਕੋਈ।
ਜੀ।
ਮਰ ਕੇ ਜਾਂਦਾ ਅਗਲਾ, ਪਹਿਲਾਂ ਮਰਦਾ ਫੇਰ ਅਗਲਾ ਮੰਗਣ ਜਾਂਦਾ।
ਜੀ।
ਲੰਬੜਦਾਰ ਸੀ ਮੇਰਾ ਪਿਓ,
ਅੱਛਾ।
60 ਵਿੱਘੇ ਜ਼ਮੀਨ ਸੀਗੀ। ਇੱਥੇ ਹੀ ਬੱਚੇ ਹੋਏ ਨੇ ਮੇਰੇ, 4 ਹੋਏ ਸੀਗੇ, ਆ ਇੱਕ ਰਹਿੰਦਾ।
ਜੀ। ਜੀ।
ਕੁੜੀ ਵੀ ਮਰੀ ਗਈ ਮੇਰੀ, ਉਹ ਜਮਾਈ ਵੀ ਮਰ ਗਿਆ। ਮੈਂ ਤਾਂ ਕਹਿੰਦੀ ਉਦੋਂ ਰੱਬ ਮੈਨੂੰ ਚੱਕ ਲਵੇ। ਮੈਂ ਜਦ ਹੀ ਜਾਣੀਆਂ ਬੱਚੇ ਹੋਏ ਨੇ, ਜਾਤੇ ਮੈਂ ਸੁੱਖ ਹੀ ਨਹੀਂ ਦੇਖਿਆ
ਘਰ 'ਚ ਖਾਣ ਨੂੰ ਦਾਣਾ ਵੀ ਨਹੀਂ ਹੁੰਦਾ।
ਨਾ। ਜੋੜੀ ਫੜ ਕੇ ਜਾਲ ਲਈ ਇਹਨੇ, ਪੇਟੀ ਦਾ ਉੱਪਰਲਾ ਡਾਲਾ ਜਾਲਤਾ ਭੰਨ ਕੇ, ਪੱਖਾ ਵੇਚਤਾ ਭੰਨ ਕੇ, ਉਹ 2-3 ਦਿਨ ਚੱਲ ਆਟਾ ਲਿਆਇਆ, ਉਹਨੇ ਰੋਟੀ ਪਕਾ।
ਹੂੰ। ਕਈ ਦਿਨ ਇਦਾਂ ਦੇ ਵੀ ਲੰਘੇ ਨੇ ਕਿ ਜਦੋਂ ਕੁਝ ਮਿਲਿਆ ਹੀ ਨਹੀਂ ਖਾਣ ਲਈ।
ਹਾਂ ਜੀ, ਲੰਘਿਆ ਵਾ। ਦੋ ਦੋ ਦਿਨ ਵੀ ਲੰਘੇ ਇੱਕਣ ਬੈਠਿਆਂ ਦੇ।
ਹੂੰ।
ਦੇਖੀ ਜਾਈਦਾ ਵੀ ਕੀ ਬਣੂ, ਉਹ ਕੋਈ ਨਾ ਕੋਈ ਹੱਲ ਹੋ ਜਾਂਦਾ ਵਾ, ਜਾਂ ਕੋਈ ਮਾੜਾ ਮੋਟਾ ਕੋਈ ਵੇਚ ਦਿੰਦੇ ਆ ਕੁਛ ਨਾ ਕੁਛ, ਕੋਈ ਲੋਹਾ ਲਾ ਹੱਥੋਂ ਦਾ ਕੁਛ।
ਹੂੰ।
ਮੈਂ ਤਾਂ ਇਹ ਕਹਿੰਦਾ, ਮੈਂ ਤਾਂ ਇੱਕ ਮੀਂਹ ਪੈਂਦੇ ਚ ਆਇਆ, ਵਿਚਾਰੇ ਖੂੰਜੇ ਲੱਗੇ ਬੈਠੇ ਜੀ। ਇਹੀ ਆਈ ਭੈਣੇ, ਇਹਨਾਂ ਦੇ ਆ ਦੋ ਖਣ ਪੈ ਜਾਣ ਵਧੀਆ, ਜਾਣੀ ਆਪਦੀ ਜ਼ਿੰਦਗੀ ਜਿਹੜੀ ਮਾੜੀ ਜਿਹੀ ਰਹਿੰਦੀ ਆ ਵੀ ਗੁਜ਼ਾਰ ਲੈਣ ਵਧੀਆ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਪਿੰਡ ਰਣੀਆਂ ਦੇ ਵਿੱਚ ਪੁੱਜੇ ਆ, ਜਿੱਥੇ ਕਿ ਪੰਜਾਬੀਓ ਤੁਹਾਡੀ ਮਦਦ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਹਾਣੀ ਹੈ ਇਸ ਘਰ ਦੇ ਪਿੱਛੇ ਜਿਸ ਦੇ ਮੂਹਰੇ ਅਸੀਂ ਖੜੇ ਆ। ਤਸਵੀਰਾਂ ਦੇਖ ਕੇ ਤੁਹਾਨੂੰ ਕਿਤੇ ਨਾ ਕਿਤੇ ਅੰਦਾਜ਼ਾ ਜ਼ਰੂਰ ਲੱਗ ਗਿਆ ਹੋਵੇਗਾ ਕਿ ਇੱਕ ਪਰਿਵਾਰ ਆ ਜਿਸ ਨੂੰ ਕਿ ਤੁਹਾਡੀ ਮਦਦ ਦੀ ਜ਼ਰੂਰਤ ਆ। ਤੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਘਰ ਦੀਆਂ ਦਿਖਾ ਦਿੰਨੇ ਆ ਕਿ ਇੱਥੇ ਇੱਕ ਮਾਤਾ ਰਹਿੰਦੀ ਹੈ, ਮਾਤਾ ਦੇ ਨਾਲ ਉਸਦਾ ਇੱਕ ਬੇਟਾ ਰਹਿੰਦਾ ਹੈ। ਦੋਨੇ ਬਜ਼ੁਰਗ ਨੇ। ਘਰ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਮਾੜੇ ਨੇ। ਜ਼ਮੀਨ ਭਾਵੇਂ ਇਹਨਾਂ ਦੇ ਕੋਲ ਹੈ, ਲੇਕਿਨ ਇਹਨਾਂ ਦੇ ਕੋਲ ਖਾਣ ਪੀਣ ਦੇ ਲਈ ਜਾਂ ਸੇਫਲੀ ਰਹਿਣ ਦੇ ਲਈ ਜਗ੍ਹਾ ਨਹੀਂ ਹੈ, ਕਿਉਂਕਿ ਕਮਾਉਣ ਵਾਲਾ ਕੋਈ ਨਹੀਂ ਹੈ, ਹੱਥ ਦੇ ਵਿੱਚ ਪੈਸੇ ਨਹੀਂ ਹੈ। ਤੇ ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਛੱਤ ਹੈ ਜਿਹੜੀ ਕਿ ਘਰ ਦੀ ਉਹ ਡਿੱਗੀ ਪਈ ਹੈ, ਕਮਰੇ ਦੀਆਂ ਛੱਤਾਂ ਨੇ ਜਿਹੜੀਆਂ ਉਹ ਡਿੱਗੀਆਂ ਪਈਆਂ ਨੇ। ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਬਹੁਤ ਹੀ ਮਾੜੀ ਹਾਲਤ ਇਹਨਾਂ ਦੀ ਹੋਈ ਹੋਈ ਹੈ ਤੇ ਬਜ਼ੁਰਗ ਮਾਤਾ ਰਹਿੰਦੀ ਹੈ, ਉਹਨਾਂ ਦਾ ਪੁੱਤਰ ਹੈ ਜਿਹੜਾ ਕਿ ਉਹ ਵੀ ਉਹਨਾਂ ਦੇ ਨਾਲ ਰਹਿੰਦਾ ਹੈ ਤੇ ਬਹੁਤ ਮਾੜੇ ਹਾਲਾਤ ਇਸ ਘਰ ਦੇ ਹੋਏ ਨੇ। ਮੈਂ ਇੱਕ ਵਾਰ ਕਹੂੰਗੀ ਕਿ ਉੱਤੇ ਇੱਟਾਂ ਵਾਲਿਆਂ ਦੀ ਛੱਤ ਹੈ, ਜਿਹਦਾ ਕੋਈ ਭਰੋਸਾ ਨਹੀਂ ਕਦੋਂ ਇਸ ਨਾਲ ਕੋਈ ਵੱਡਾ ਹਾਦਸਾ ਵਾਪਰ ਜਾਵੇ। ਬਹੁਤ ਮਾੜੀ ਹਾਲਤ ਇਸ ਘਰ ਦੀ ਇਸ ਵਕਤ ਹੈ ਤੇ ਮਾਤਾ ਜੀ ਇੱਥੇ ਮੌਜੂਦ ਨੇ, ਮਾਤਾ ਜੀ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟਾ।
ਮਾਤਾ ਜੀ, ਠੀਕ ਠਾਕ ਹੋ?
ਹਾਂ, ਮਤਲਬ ਠੀਕ ਕਾਹਦੇ ਆ, ਬਿਮਾਰ ਜਿਹੇ ਰਹਿੰਦੇ ਆ, ਦਵਾਈ ਦੂਈ ਖਾਈ ਜਾਂਦੇ ਆ ਮਾੜੀ ਮੋਟੀ।
ਜੀ।
ਕੋਈ ਆ ਦੋਤਾ ਵਾ, ਇਹ ਮਾੜਾ ਮੋਟਾ ਕਰੀ ਜਾਂਦਾ।
ਜੀ।
ਨਹੀਂ ਤਾਂ ਮੇਰਾ ਘਰ ਬਹੁਤ ਬੁਰਾ ਹਾਲ ਆ। ਪਰਸੋਂ ਮੈਂ ਉਹਦੇ ਭਾਣਜੇ ਤੋਂ ਆਟਾ, ਉੱਧਰੋਂ ਆਟਾ ਮੰਗ ਕੇ ਲਿਆਈ ਤਾਂ ਹੀ ਰੋਟੀ ਪਕਾਈ।
ਜੀ। ਘਰ ਦੀ ਮਾਤਾ ਜੀ ਕਿੰਨੀ ਮਾੜੀ ਹਾਲਤ ਆ? ਕਿਸੇ ਵੱਲੋਂ ਦੱਸਿਆ ਗਿਆ ਕਿ ਮਾਤਾ ਜੀ ਹੁਣੀ ਬਹੁਤ ਔਖੇ ਰਹਿੰਦੇ ਨੇ, ਘਰ 'ਚ ਖਾਣ ਪੀਣ ਦੇ ਲਈ ਕੁਝ ਹੈ ਨਹੀਂ ਤੇ ਘਰ ਦੀ ਹਾਲਤ ਬੜੀ ਮਾੜੀ ਹੈ ਕਿ ਕਦੀ ਵੀ ਛੱਤਾਂ ਨੇ ਜਿਹੜੀਆਂ ਉਹ ਡਿੱਗ ਸਕਦੀਆਂ ਨੇ।
ਹਾਂਜੀ, ਇਹਦਾ ਕੋਈ ਭਰੋਸਾ ਨਹੀਂ।
ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਹੋਏ?
ਮੈਂ ਸਹੁਰੀ ਤਾਂ ਮੈਂ ਥੋੜ੍ਹਾ ਹੀ ਚਿਰ ਗਈ ਹਾਂ।
ਜੀ।
ਇੱਥੇ ਹੀ ਬੱਚੇ ਹੋਏ ਨੇ ਮੇਰੇ।
ਜੀ।
ਚਾਰ ਹੋਏ ਸੀਗੇ।
ਜੀ।
ਆ ਇੱਕ ਰਹਿੰਦਾ।
ਜੀ।
ਪਹਿਲਾਂ ਬੜਾ ਮਰ ਗਿਆ ਦਵਾਈ ਪੀ ਕੇ।
ਜੀ।
ਫਿਰ ਉਹ ਛੋਟਾ ਮਰ ਗਿਆ। ਫਿਰ ਇਹਨਾਂ ਦੀ ਮਾਂ ਵਿਆਹੀ, ਇਹ ਵਿਆਹ ਰਾਏਪੁਰ।
ਜੀ।
ਉੱਥੇ ਪ੍ਰਾਹੁਣਾ ਮਰ ਗਿਆ, ਦੁਬਾਰੇ ਤੋਰੀ।
ਜੀ।
ਆਹ ਬੱਚੇ ਦੋ ਰਾਏਪੁਰ ਦੇ ਤੇ ਇੱਕ ਕੁੜੀ ਮਰ ਗਈ।
ਜੀ।
ਉਹ ਕੁੜੀ ਵੀ ਮਰੀ ਗਈ ਮੇਰੀ, ਉਹ ਜਮਾਈ ਵੀ ਮਰ ਗਿਆ।
ਜੀ।
ਤੇ ਹੁਣ ਇਹ ਦੋ ਭੈਣ ਭਾਈ ਨੇ।
ਜੀ।
ਮੈਂ, ਅਸੀਂ ਮਾਂ ਪੁੱਤ।
ਜੀ।
ਆਪਣਾ ਦਾ ਟਾਈਮ ਪਾਸ ਕਰਦੇ ਹਾਂ। ਮੰਗ ਤੁੰਗ ਕੇ ਲੈ ਆਉਂਦੇ ਹਾਂ, ਪੈਸੇ ਮੰਗ ਲੈ ਆਉਂਦੇ ਕਿਸੇ ਤੋਂ, 100 ਲਿਆਈ, ਕਿ 50 ਲਿਆਈ, ਕਿਸੇ 10 ਲਿਆਈ, ਤਾਂ ਆਪਦਾ ਘਰ ਦਾ ਖਰਚਾ ਤੋਰਦੀ, ਨੂਨ ਤੇਲ ਲਿਆਉਂਦੀ ਹਾਂ।
ਜੀ। ਮਤਲਬ ਸਾਰਿਆਂ ਨੂੰ ਕੁਝ ਨਾ ਕੁਝ ਹੋ ਗਿਆ।
ਫਿਰ
ਦਵਾਈ ਖਾ ਕੇ ਕਿਉਂ ਮਰ ਗਏ ਮਾਤਾ ਜੀ ਮੁੰਡੇ ਤੁਹਾਡੇ?
ਬਸ ਉਹ ਥਾਂ ਪਿੱਛੇ ਮਰ ਗਿਆ ਇੱਕ।
ਜੀ।
ਛੋਟਾ।
ਹੂੰ।
ਇੱਕ ਉਹ ਗੱਡੀ ਦਾ ਰੌਲਾ ਸੀ, ਉਹ ਗੱਡੀ ਫੜ ਲਈ ਕਿਸੇ ਨੇ।
ਜੀ।
ਲਈ ਤੀ ਉਹ ਤੇ 1,65,000 ਦੀ।
ਜੀ।
ਉਹਨੂੰ 1 ਲੱਖ ਦੇ ਤੇ ਸੀਗੇ, 22,000 ਲੱਖ ਹਜ਼ਾਰ ਰੁਪਈਆ ਰਹਿੰਦਾ ਸੀ, 22,000 ਪਿੱਛੇ ਉਹਨੇ ਗੱਡੀ ਫੜ ਲਈ।
ਜੀ।
ਉਹ ਇੰਨੀ ਚ ਇਹਨੇ ਕਿਤੇ ਕਹਤਾ, ਕਹਿੰਦਾ ਉੱਤੇ ਤੇ ਗੱਡੀ ਫੜ ਲਈ ਵੇ ਤੇ ਸਾਈਕਲ ਫੜ ਕੇ ਚਲੋ ਮਰ, ਦਵਾਈ ਪੀ ਕੇ ਉਹ ਮਰ ਗਿਆ।
ਜੀ। ਜੀ।
ਮਾੜਾ।
ਮਾਤਾ ਜੀ, ਕਦੀ ਸੁੱਖ ਦੇਖਿਆ ਜ਼ਿੰਦਗੀ 'ਚ?
ਹਾਂਜੀ, ਮੈਂ ਤਾਂ ਆਪਣੀ ਪਹਿਲਾਂ ਜਿਹੜਾ ਸੁੱਖ ਲੈ ਲਿਆ ਲੈ ਲਿਆ, ਹੁਣ ਤਾਂ ਮੈਂ ਦੁਖੀ ਹਾਂ। ਮੈਂ ਤਾਂ ਕਹਿੰਦੀ ਜਦੋਂ ਰੱਬ ਮੈਨੂੰ ਚੱਕ ਲਵੇ।
ਕਿੰਨੀ ਉਮਰ ਹੋ ਗਈ ਮਾਤਾ ਜੀ ਤੁਹਾਡੀ?
ਉਮਰ ਮੇਰੀ 70-75 ਸਾਲ ਦੀ ਉਮਰ ਹੋਊ।
ਜੀ, ਕਿੰਨੇ ਕਿੰਨੇ ਸਾਲ ਹੋ ਗਏ ਇਸੇ ਤਰ੍ਹਾਂ ਸੰਘਰਸ਼ ਕਰਦੇ ਹੋਏ ਦੁੱਖਾਂ ਦੇ ਵਿੱਚ?
ਮੈਂ ਜਦ ਦੀ ਜਾਣੀਆਂ ਬੱਚੇ ਹੋਏ ਨੇ, ਜਦ ਤੇ ਮੈਂ ਸੁੱਖ ਹੀ ਨਹੀਂ ਦੇਖਿਆ। ਉੱਥੋਂ ਪਵਿਆਂ ਤੋਂ ਆ, ਪਵੀਂ ਵਿਆਹੀ ਹੋਈ ਤੀ ਮੈਂ।
ਜੀ।
ਉੱਥੋਂ ਆ ਗਏ ਆ ਮੈਂ ਮਰ ਗਏ ਸੀਗਾ, ਤਾਇਆ ਸੀਗਾ ਉਹ ਮਰ ਗਿਆ।
ਜੀ।
ਪਿਓ ਧੀ ਭੈਣ ਉਹ ਵੀ। ਫਿਰ ਹੁਣ ਇੱਥੇ ਘਰ ਵਿੱਚ ਕੋਈ ਹੈ ਨਹੀਂ ਸੀ, ਫਿਰ ਮੈਨੂੰ ਰਹਿਣਾ ਪਿਆ।
ਜੀ।
ਜੱਦੀ ਮਾੜਾ ਮੋਟਾ ਮੁੰਡੇ ਨੇ ਮਾੜਾ ਮੋਟਾ ਜਿਹੜਾ ਕਰ ਲਿਆ ਕਰ ਲਿਆ, ਇਹਨੂੰ ਵੀ ਅੱਖਾਂ ਤੋਂ ਅੰਨਾ ਹੋ ਗਿਆ।
ਜੀ।
ਇਹ ਇੱਕ ਅੱਖ ਦਾ ਆਪਰੇਸ਼ਨ ਕਰਾਇਆ, ਹਜੇ ਇੱਕ ਤੋਂ ਦੀਂਦਾ ਨਹੀਂ।
ਜੀ।
ਮੈਨੂੰ ਵੀ ਮਾੜਾ ਮੋਟਾ ਦੀਂਦਾ, ਅੱਖਾਂ ਚੋਂ ਪਾਣੀ ਮੇਰੇ ਨਿਕਲੀ ਜਾਂਦਾ।
ਜੀ। ਤੇ ਇਹ ਸਹੁਰੇ ਪਰਿਵਾਰ ਪੁੱਛਦਾ ਨਹੀਂ ਉਧਰ ਤੁਹਾਡਾ ਘਰ ਵਾਲਾ ਜਾਂ ਹਨਾ, ਉਹਨਾਂ ਵੱਲੋਂ ਨਹੀਂ ਪੁੱਛਿਆ ਜਾਂਦਾ ਤੁਹਾਨੂੰ?
ਕਿਹੜੇ ਦੇ ਜੇਠ ਦੇ ਹੋਰ ਪੁੱਛਦਾ ਅੱਜ ਕੱਲ੍ਹ, ਆਪਦਾ ਹੀ ਦੇਖਦਾ ਅਗਲਾ,
ਅੱਡ ਨੇ ਆਪੋ ਆਪਦੀ, ਮਾੜੀ ਮੋਟੀ ਜ਼ਮੀਨ ਜਾਇਦਾਦ ਸੀ।
ਜੀ।
ਕੋਈ ਨਹੀਂ ਪੁੱਛਦਾ।
ਜੀ। ਤੇ ਘਰ 'ਚ ਖਾਣ ਨੂੰ ਦਾਣਾ ਵੀ ਨਹੀਂ ਹੁੰਦਾ?
ਨਾ। ਆ ਡਿਪੂ ਦੀ ਕਣਕ ਮਿਲਦੀ ਆ, ਉਹ ਵੀ ਨਹੀਂ ਮਿਲੀ ਹਜੇ। ਪਰ ਤੈਨੂੰ ਦੱਸਦੀ ਹਾਂ, ਮੈਂ ਆਪਣੇ ਭਾਣਜੇ ਨੂੰ ਤੇ ਆਟਾ ਲੈ ਕੇ ਆਈ ਸੀ।
ਜੀ।
ਮੰਗ ਕੇ, ਮੈਂ ਕਿਹਾ ਭਾਈ ਮੈਨੂੰ ਆਟਾ ਦੇ ਦੇ, ਰੋਟੀ ਪਕਾਉਣੀ ਆ, ਤਾਂ ਉਹਨੇ ਰੋਟੀ
ਏਦਾਂ ਸਾਰਦਾ ਏ। ਕਿੱਦਾਂ ਮਤਲਬ ਸੁੱਖ ਪਹਿਲਾਂ ਤੁਸੀਂ ਭੋਗਿਆ ਹਨਾ, ਤੇ ਕਿਸੇ ਦੇ ਕੋਲੋਂ ਮੰਗ ਕੇ ਖਾਣਾ ਕਿੰਨਾ ਔਖਾ ਲੱਗਦਾ ਵਾ ਹਨਾ।
ਔਖਾ, ਮਰਿਆ ਮੰਗਣ ਗਿਆ, ਮਰ ਕੇ ਹੀ ਜਾਂਦੇ ਆ, ਜਿਉਂਦਾ ਤਾਂ ਨਹੀਂ ਜਾਂਦਾ ਕੋਈ।
ਜੀ।
ਕੰਮ ਖਰਾਬ।
ਮਰ ਕੇ ਜਾਂਦਾ ਅਗਲਾ, ਪਹਿਲਾਂ ਮਰਦਾ ਫੇਰ ਅਗਲਾ ਮੰਗਣ ਜਾਂਦਾ।
ਜੀ। ਜੀ।
ਅਗਲਾ ਦੇ ਦੇਵੇ ਦੇ ਦੇਵੇ, ਨਹੀਂ ਜਵਾਬ ਦੇ ਦੇਵੇ।
ਜੀ। ਤੇ ਹੁਣ ਘਰ-ਬਾਰ ਦੀ ਕਿੱਦਾਂ ਦੀ ਹਾਲਤ ਆ ਹਨਾ, ਘਰ-ਬਾਰ ਕਿੱਦਾਂ?
ਹਾਂ ਯਾ ਤਾਤਿਆਂ ਦੀ ਜੋੜੀ ਪੜ ਕੇ ਜਾਲ ਲਈ ਇਹਨੇ,
ਹੂੰ।
ਪੇਟੀ ਦਾ ਉੱਪਰਲਾ ਡਾਲਾ ਜਾਲਤਾ ਭੰਨ ਕੇ।
ਜਾਣ ਦਾ ਵੀ ਔਖਾ ਹੋ ਗਿਆ ਜੀ, ਮੈਂ ਬਾਹਰ ਕਿਤੇ ਜਾ ਨਹੀਂ ਸਕਦਾ, ਦੇਖਦੇ ਨਹੀਂ ਮੈਨੂੰ ਮਾੜਾ ਮੋਟਾ।
ਜੀ। ਮਤਲਬ ਜਿਵੇਂ ਛੋਟੀਆਂ-ਛੋਟੀਆਂ ਚੀਜ਼ਾਂ ਨੇ ਉਹ ਜਲਾ ਕੇ ਉਹਦੇ ਨਾਲ ਰੋਟੀ ਪੱਕਦੀ ਕਰਦੇ ਹੋ?
ਹਾਂ ਹਾਂ, ਪੱਖਾ ਵੇਚਤਾ ਭੰਨ ਕੇ, ਉਹ ਦੋ ਤਿੰਨ ਦਿਨ ਜਦ ਆਟਾ ਲਿਆਇਆ, ਉਹਨੇ ਰੋਟੀ ਪਕਾ।
ਹੂੰ। ਜੀ।
ਅਸੀਂ ਐਵੇਂ ਸਾਰਦੇ ਹਾਂ। ਆ ਦੋਹਤਾ ਵਾ, ਇਹ ਮੈਨੂੰ ਮਾੜਾ ਮੋਟਾ ਚੱਕਰ ਫਿਰਦਾ।
ਹੂੰ। ਜੀ। ਤੇ ਦਵਾਈਆਂ ਦਵੂਈਆਂ ਦਾ ਕਿੱਦਾਂ ਕਰਦੇ ਹੋ ਮਾਤਾ ਜੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਮੈਂ ਬਿਮਾਰ ਰਹਿੰਦੀ ਹਾਂ?
ਇਹ ਮੁੰਡਾ ਦਵਾਉਂਦਾ, ਕਿਤੋਂ ਵਿਚਾਰਾ ਮੰਗ ਪੈਸਿਆਂ ਦਾ ਹੀਲਾ ਕਰ ਲੈਂਦਾ, ਇਹ ਲਿਆਉਂਦਾ, ਇਹੀ ਮੈਨੂੰ ਸਾਂਭਦਾ।
ਹੂੰ। ਹੂੰ। ਜੀ। ਤੇ ਕੋਈ ਮਦਦ ਮੰਗਣੀ ਚਾਹੁੰਦੇ ਹੋ ਲੋਕਾਂ ਤੋਂ ਕਿਸੇ ਤਰੀਕੇ ਦੀ, ਜਿਵੇਂ ਘਰ ਦੇ ਹਾਲਾਤ ਨੇ ਬਹੁਤ ਮਾੜੇ ਨੇ?
ਇਹ ਕਿਹੜਾ ਦਿੰਦਾ ਕਿ ਦੇ ਦਿੰਦਾ, ਉਹ ਵੀ ਅਗਲਾ ਕਹਿੰਦਾ ਤੇ ਪਹਿਲਾਂ ਬੁੜੇ ਮੇਰੇ ਚੰਗੇ ਸੀ, ਲੋਕਾਂ ਨੂੰ ਅਗਲਿਆਂ ਨੂੰ ਦਿੱਤਾ ਹੋਇਆ ਸੀ, ਉਹ ਅਗਲਾ ਸੋਚ ਕੇ ਦੇ ਦਿੰਦਾ। ਅਗਲਾ ਕਹਿੰਦਾ ਨਾ ਵੀ ਉਹ ਲੰਬੜਦਾਰ ਦੀ ਧੀ ਆ, ਲੰਬੜਦਾਰ ਸੀ ਮੇਰਾ ਪਿਓ।
ਅੱਛਾ।
60 ਵਿੱਘੇ ਜ਼ਮੀਨ ਸੀਗੀ।
ਜੀ।
ਬਸ ਇੱਕਣਾ ਹੀ ਲੋਕਾਂ ਨੇ ਆ ਸਾਡੇ ਲਾਣਾ, ਮੇਰੇ ਤਾਏ ਚਾਚੇ ਇਹਨਾਂ ਨੇ ਸਾਨੂੰ ਮੇਰੇ ਪਿਓ ਨੂੰ ਫੜ ਕੇ ਲੈ ਗਏ, ਲਿਜਾ ਕੇ ਉੱਥੇ ਨਾਲ ਮੇਰੀ ਭੈਣ ਦਾ ਘਰ ਵਾਲਾ ਸੀ, ਲਿਜਾ ਕੇ ਉੱਥੇ ਕਹਿੰਦੇ ਤੇਰੇ ਨਾਲ ਲੰਬੜਦਾਰੀ ਕਰਾਉਣੀ ਆ, ਲਿਜਾ ਕੇ ਗੁੱਠਾ ਜ਼ਮੀਨ ਦਾ ਲਵਾ ਲਿਆ।
ਹੂੰ। ਅੱਛਾ, ਧੋਖੇ ਨਾਲ ਜ਼ਮੀਨ ਲੈ ਲਈ।
ਹਾਂ, ਧੋਖੇ ਨਾਲ।
ਜੀ। ਲੰਬੜਦਾਰਾਂ ਦੀ ਧੀ ਹੋਵੇ, ਇੰਨੀ ਐਸ਼ ਕੀਤੀ ਹੋਵੇ ਤੇ ਅੱਜ ਰੱਬ ਨੇ ਕਿੱਦਾਂ ਦੇ ਦਿਨ ਦਿਖਾਤੇ ਕਿ ਸਾਰਾ ਪਾਸਾ ਹੀ ਪਲਟਤਾ।
ਹੁਣ ਸਾਰਾ ਹੀ ਕੋਈ ਨਹੀਂ ਪੁੱਛਦਾ, ਮਾੜਾ ਮੋਟਾ ਕੋਈ ਸੋਚ ਲੈਂਦਾ, ਉਹ ਵੀ ਪਰਲੇ ਪਾਸੇ ਦੇ ਸੋਚ ਲੈਂਦੇ ਨੇ, ਅਗਲਾ 100 50 10 20 ਦੇ ਦਿੰਦਾ।
ਹੂੰ।
ਆ ਸਰਪੰਚ ਬਣਿਆ ਜਿਹੜਾ, ਇਹ ਦੇ ਦਿੰਦਾ।
ਹੂੰ।
ਜੇ ਮੰਗਾ ਵੀ ਭਾਈ ਮੈਨੂੰ ਫੌਜੀ ਪੈਸੇ ਦੇ ਦੇ, ਉਹ ਦੇ ਦਿੰਦਾ 100 50।
ਜੀ।
ਜਾਂ ਮੈਨੂੰ ਉੱਧਰ ਇੱਕ ਹੋਰ ਆ, ਉਹ ਦੇ ਦਿੰਦਾ। ਨਹੀਂ
ਤੇ ਹੁਣ ਕੋਈ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ ਮਦਦ ਦੀ?
ਹੈ ਮਤਲਬ
ਮਦਦ ਦੀ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਕੀ ਸੁਣ,
ਮਦਦ ਦੀ ਅਪੀਲ ਕਰਨੀ ਚਾਹੁੰਦੇ ਹੋ? ਮਦਦ ਲੈਣੀ ਚਾਹੁੰਦੇ ਹੋ?
ਹਾਂ, ਮਦਦ ਕਰੇ ਕੋਈ,
ਜੀ।
ਦੇਖੇ ਅਗਲਾ ਵੀ ਇਹਦਾ।
ਜੀ। ਤੇ ਇਹ ਤੁਹਾਡਾ ਬੇਟਾ ਹੈ?
ਇਹ ਮੇਰਾ ਮੁੰਡਾ।
ਜੀ। ਇਹ ਤੁਹਾਡੀ ਕਿੰਨੀ ਉਮਰ ਹੋ ਗਈ ਸਰ?
ਮੇਰੀ ਉਮਰ ਹੋਊਗੀ 50 ਤੋਂ ਉੱਤੇ ਹੋਊ, ਸਾਲ 2 ਸਾਲ।
ਜੀ। ਤੁਹਾਨੂੰ ਵੀ ਮਾਤਾ ਜੀ ਕਹਿੰਦੇ ਹੈ ਨਾ ਅੱਖਾਂ ਤੋਂ ਦਿਸਣਾ ਬੰਦ ਹੋ ਗਿਆ ਸੀ।
ਹਾਂ ਜੀ, ਜਮਾਂ ਹੀ ਦਿਖਣਾ ਬੰਦ ਹੋ ਗਿਆ ਜੀ।
ਜੀ।
ਹੁਣ ਦਿਖਣ ਲੱਗ ਗਿਆ ਜੀ ਮਾੜਾ ਮੋਟਾ, ਆਪਰੇਸ਼ਨ ਕਰਾਏ ਤੋਂ ਬਾਅਦ ਇੱਕ ਅੱਖ ਤੋਂ ਦਿਖਦਾ ਇਸ ਤੋਂ ਬਸ, ਇੱਕ ਤੋਂ ਦਿਖਦਾ ਨਹੀਂ ਹੈ।
ਜੀ। ਜੀ ਜੀ ਜੀ। ਤੇ ਕਿੱਦਾਂ ਇਲਾਜ ਕਰਾਇਆ ਫਿਰ ਅੱਖ ਦਾ ਤੁਸੀਂ? ਜਿਵੇਂ ਘਰ ਬਹੁਤ ਮਾੜੀ ਹਾਲਤ ਆ, ਮੰਦੀ ਹਾਲਤ ਆ।
ਉਹ ਜੀ ਐਂ ਹੋਇਆ, ਉਰੇ ਇੱਥੇ ਕੈਂਪ ਲੱਗਿਆ ਸੀਗਾ ਜੀ।
ਜੀ।
ਇੱਥੋਂ ਪਤਾ ਲੱਗਿਆ, ਮੇਰੀ ਮਾਈ ਮੈਨੂੰ ਲੈ ਗਈ ਇੱਥੇ ਉਹ ਬਾਬੇ ਦੀ ਜਗ੍ਹਾ 'ਤੇ।
ਜੀ।
ਉੱਥੋਂ ਮੈਂ ਫਿਰ ਗੱਡੀ 'ਚ ਬਹਿ ਕੇ ਚਲਿਆ ਗਿਆ। ਚਲੋ ਉੱਥੇ ਜੀ ਇੱਕ ਰਾਤ ਰੱਖਿਆ ਉਹਨਾਂ ਨੇ, ਦੂਏ ਦਿਨ ਨੂੰ ਫਿਰ ਛੱਡ ਕੇ ਇੱਕ ਰਾਤ ਰੱਖ ਕੇ ਆਪਰੇਸ਼ਨ ਕਰਕੇ।
ਜੀ। ਤੇ ਹੁਣ ਸਹੀ ਦਿਖਦਾ ਅੱਖ ਤੋਂ?
ਇੱਕ ਅੱਖ ਤੋਂ ਦਿੰਦਾ ਵਾ, ਹਾਂਜੀ, ਪਾਣੀ ਪੂਣੀ ਬਹੁਤ ਨਿਕਲੀ ਜਾਂਦਾ, ਫਿਰ ਵੀ ਇੱਕ ਅੱਖ ਤੋਂ ਨਹੀਂ ਦਿੰਦਾ ਹੈ।
ਜੀ। ਕੀ ਕਿੰਨੇ ਕੁ ਮਾੜੇ ਹਾਲਾਤਾਂ 'ਚ ਇਸ ਟਾਈਮ ਤੁਸੀਂ ਰਹਿ ਰਹੇ ਹੋ? ਕੀ ਕੁਝ ਕਿਸ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਹਮਣਾ ਜੀ ਦੇਖੋ ਹਰੇਕ ਚੀਜ਼ ਕਰਨੀ, ਦੇਖੋ ਕੰਮ ਕਰ, ਕੰਮ ਅੱਗੇ ਕਰਦਾ ਸੀ, ਕਮਾਉਂਦਾ ਖਾਂਦਾ ਸੀ, ਵਧੀਆ ਟਾਈਮ ਪਾਸ ਹੁੰਦਾ ਸੀ। ਅੱਖਾਂ ਚਲੀਆਂ ਗਈਆਂ, ਕੰਮ ਕਾਰ ਤੋਂ ਵੀ ਚਲਿਆ ਗਿਆ ਜੀ।
ਜੀ।
ਭੁੱਖਾ ਰਹਿਣ ਲੱਗ ਗਿਆ ਉਰੇ।
ਜੀ।
ਔਖਾ ਸਮਾਂ ਪਾਸ ਹੁੰਦਾ ਜੀ।
ਤੁਹਾਡਾ ਪਰਿਵਾਰ ਬਾਕੀ?
ਕੁਛ ਨਹੀਂ ਹੈਗਾ ਜੀ, ਹੋਰ ਨਹੀਂ ਕੋਈ ਹੈ।
ਜੀ।
ਇੱਕ ਮੇਰੀ ਮਾਈ ਆ ਬਸ।
ਜੀ। ਤੇ ਤੁਹਾਡੀ ਮੈਰਿਜ ਵਗੈਰਾ
ਕੁਛ ਨਹੀਂ ਹੈ ਜੀ।
ਕਰਵਾਈ ਨਹੀਂ ਤੁਸੀਂ?
ਨਾ ਜੀ, ਕੁਛ ਨਹੀਂ ਹੋਇਆ, ਕਣੀ ਝਗੜਿਆਂ ਝਮੇਲਿਆਂ 'ਚ ਨਿਕਲ ਗਿਆ ਕੰਮ ਕਈ ਸੀ ਬਸ।
ਕਿੱਦਾਂ ਦੇ ਝਗੜੇ ਝਮੇਲੇ ਸੀਗੇ ਕਿ ਹਨਾ?
ਆਹੀ ਤੰਗੀ ਤੁੰਗੀ ਦੇ ਵਿੱਚ ਹੀ ਆ ਇੱਕ ਇੱਥੇ ਰੌਲਾ ਪੈ ਗਿਆ। ਮਾਤਾ ਮੇਰੀ ਭੈਣ ਦੇ ਨਾਲ ਮਾਂ ਬਾਪ ਨਾਲ ਠੱਗੀ ਹੋ ਗਈ।
ਜੀ।
ਮਾਤਾ ਦੇ ਭੈਣ ਨਾਲ ਵੀ ਆਪਸ ਵਿੱਚ ਹੀ ਪਾੜ ਗਈਆਂ ਵੀ ਪਹਿਲਾਂ ਇਕੱਠਾ ਵਧੀਆ ਹੱਸਦੇ ਵੱਸਦੇ ਸੀ, ਵਧੀਆ ਕੰਮ ਚੱਲਦਾ ਸੀ।
ਜੀ।
ਉਹ ਬਾਅਦ 'ਚ ਬਸ ਫੱਟੋ ਫੱਟੀ ਹੋ ਗਿਆ ਜੀ ਸਭ ਕੁਝ ਦੂਏ ਲੋਟ ਹੀ।
ਜੀ।
ਤਿੰਨ ਭਾਈ ਸੀ ਅਸੀਂ, ਉਹ ਕੋਈ ਕੁਛ ਕਰਨ ਲੱਗ ਗਿਆ, ਕੋਈ ਕੁਛ ਕਰਨ ਲੱਗ ਗਿਆ। ਇੱਕ ਦਾਰੂ ਪੀ ਕੇ ਮਰ ਗਿਆ ਗੱਡੀ ਪਿੱਛੇ। ਪਹਿਲਾਂ ਗੱਡੀ ਦੀ ਗੱਲ ਤੁਹਾਨੂੰ ਦੱਸੀ ਆ, ਲਈ ਸੀ।
ਜੀ।
ਉਹ ਗੱਡੀ ਪਿੱਛੇ ਮਰ ਗਿਆ ਦਾਰੂ ਪੀ ਕੇ।
ਜੀ।
ਪੈਸੇ ਦੇਣੇ ਸੀ ਕੁਛ ਉਹਦੇ, ਉਹ ਬੰਦਾ ਐਕਸੀਡੈਂਟ ਹੋ ਗਿਆ ਜੀ ਇੱਕ ਗੱਡੀ 'ਚੋਂ।
ਜੀ।
ਉਹ ਗੱਡੀ ਵੀ ਐਵੇਂ ਗਈ, ਪੈਸੇ ਵੀ ਐਵੇਂ ਗਏ।
ਜੀ।
ਉਹ ਤੋਂ ਬਾਅਦ ਕੰਮ ਕੁੰਮ ਕਰਦੇ ਰਹੇ ਲੋਕਾਂ ਦੇ, ਨੌਕਰੀ ਨਾਕਰੀ, ਵਧੀਆ ਆਪਦਾ ਸਮਾਂ ਪਾਸ ਕਰਦੇ ਰਹੇ।
ਜੀ।
ਆ ਬਸ ਜੀ, ਆਹ ਹੁਣ ਤੋਂ ਬਾਅਦ ਥੋੜ੍ਹੇ ਖਾਏ ਚਿਰ ਤੋਂ ਨਿਗਾਹ ਨੂਗਾ ਕੰਮ ਛੱਡ ਗਈ ਜਮਾਂ ਹੀ ਜੀ। ਪਿੱਛੇ ਮੈਂ ਆਪਰੇਸ਼ਨ ਕਰਨੀ, ਉਹ ਹਰਨੀਆਂ ਹੋ ਗਈਆਂ ਸੀ ਬਹੁਤ ਚਿਰ ਪਹਿਲਾਂ, ਆਪਰੇਸ਼ਨ ਕਰਾਇਆ, ਸਰੀਰ ਉਹ ਜਿਹਾ ਰਿਹਾ ਨਹੀਂ, ਅੱਖਾਂ ਨੇ ਉਦੋਂ ਜਮਾਂ ਹੀ ਖਰਾਬ।
ਜਿਨ੍ਹਾਂ ਨੇ ਇੰਨੀ ਮਿਹਨਤ, ਹੱਥੀਂ ਮਿਹਨਤ ਕੀਤੀ ਹੋਵੇ ਤੇ ਹੁਣ ਖਾਣ ਦੇ ਲਈ ਹਨਾ ਹੱਥ ਫੈਲਾਣੇ ਪੈਣ, ਕਿੰਨਾ ਔਖਾ ਲੱਗਦਾ ਵਾ।
ਬਹੁਤ ਔਖਾ ਲੱਗਦਾ ਜੀ। ਸਾਵੇਂ ਕਿਰਤ ਕਰਕੇ ਖਾਣੀ ਆ ਮਿਹਨਤ, ਸਾਵੇਂ ਬੈਠਿਆਂ ਦੇਖੀ ਜਾਣਾ, ਕਿਸੇ ਦੇ ਮੰਗ ਵੀ ਨਹੀਂ ਸਕਦੇ।
ਕਈ ਦਿਨ ਇੱਦਾਂ ਦੇ ਵੀ ਲੰਘੇ ਨੇ ਕਿ ਜਦੋਂ ਕੁਛ ਮਿਲਿਆ ਹੀ ਨਹੀਂ ਖਾਣ ਲਈ।
ਹਾਂ ਜੀ, ਲੰਘਿਆ ਵਾ। ਦੋ ਦੋ ਦਿਨ ਵੀ ਲੰਘੇ ਇੱਕਣ ਬੈਠਿਆਂ ਦੇ।
ਹੂੰ।
ਦੇਖੀ ਜਾਈਦਾ ਵੀ ਕੀ ਬਣੂ, ਉਹ ਕੋਈ ਨਾ ਕੋਈ ਹੱਲ ਹੋ ਜਾਂਦਾ ਵਾ, ਜਾਂ ਕੋਈ ਮਾੜਾ ਮੋਟਾ ਕੋਈ ਵੇਚ ਦਿੰਦੇ ਆ ਕੁਛ ਨਾ ਕੁਛ, ਕੋਈ ਲੋਹਾ ਲਾ ਹੱਥੋਂ ਦਾ ਕੁਛ, ਕਬਾੜ ਕਬੂੜ, ਜਾਂ ਮਾਈ ਆ ਉਰੇ ਹੁੰਦੀ ਆ, ਇਹ ਲੈ ਆਉਂਦੀ ਆ ਕਿਸੇ ਦੇ ਬਸ।
ਹੂੰ। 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 ਜੀ।
ਅੱਗੇ ਕੰਮ ਕੁੰਮ ਕਰਦਾ ਸੀ, ਵਧੀਆ ਖਰਚਾ ਚੱਲਦਾ ਸੀ।
ਹੂੰ। ਹੁਣ ਸਾਰਾ ਕੁਛ ਹੀ ਖਤਮ ਹੋ ਗਿਆ।
ਹਾਂਜੀ, ਹੁਣ ਦਿਖਦਾ ਹੀ ਨਹੀਂ ਕੁਛ, ਕਰ ਹੀ ਨਹੀਂ ਸਕਦੇ, ਕਿਸੇ ਪਾਸੇ ਜਾ ਨਹੀਂ ਹੁੰਦਾ ਹੈ।
ਜੀ। ਕਦੀ ਸ਼ਿਕਾਇਤ ਕੀਤੀ ਪਰਮਾਤਮਾ ਨੂੰ, ਰੋਣਾ ਆਉਂਦਾ ਇਕੱਲਿਆਂ ਬਹਿ ਕੇ ਕਿ ਕੀ ਹਾਲਾਤ ਹੋ ਗਏ?
ਇਹੀ ਕਹਿੰਦੇ ਆ ਜੀ, ਇੱਦੋਂ ਤਾਂ ਪਰਮਾਤਮਾ ਕੋਈ ਹੋਰ ਹੀ ਭਲਾ ਕਰ ਦੇਵੇ, ਦੂਜੇ ਲੋਟ ਹੀ ਬੈਠੇ ਰਹੀਦਾ ਦੁਖੀ ਆ।
ਹੂੰ।
ਵੀ ਇੱਦੋਂ ਪਰਮਾਤਮਾ ਵਿਹਲ ਹੀ ਦੇ ਦੇਵੇ, ਵੀ ਇਹ ਜ਼ਿੰਦਗੀ ਨਾਲੋਂ ਕੀ ਫਾਇਦਾ ਫਿਰ।
ਕਦੀ ਸ਼ਿਕਾਇਤ ਕੀਤੀ ਵੀ ਪਰਮਾਤਮਾ ਸਾਡੇ ਨਾਲ ਕਿਉਂ?
ਹੁਣ ਮੈਡਮ ਦੱਸੋ, ਪਰਮਾਤਮਾ ਨੂੰ ਤਾਂ ਇਹੀ ਕਹਿਣਾ ਵੀ ਇੱਦੋਂ ਪਰਮਾਤਮਾ ਚੱਕ ਲੈ ਇੱਦੋਂ, ਜਾਂ ਕੋਈ ਟਿਕਾਣਾ ਦੇ, ਕੋਈ ਹੱਲ ਕਰ ਕੋਈ।
ਹੂੰ।
ਰਕਾਬ ਤਾਂ ਕੁਛ ਹੁੰਦਾ ਹੀ ਨਹੀਂ ਹੈ ਨਿਗਾਹ ਤੋਂ।
ਹੂੰ। ਮਾਤਾ ਇੰਨੀ ਬਜ਼ੁਰਗ ਹੋ ਗਈ ਤਾਂ ਵੀ ਮਾਤਾ ਕਿਸੇ ਨਾ ਕਿਸੇ ਪਾਸਿਓਂ ਹੱਲ ਕੱਢ ਕੇ ਪੁੱਤ ਨੂੰ ਕੁਛ ਨਾ ਕੁਛ ਤਾਂ ਖਵਾਉਂਦੀ ਹੋਏਗੀ।
ਹਾਂ ਪੁੱਤ, ਮੰਗ ਕੇ ਲਿਆ ਕੇ ਖਿਲਾਉਂਦੀ ਹਾਂ। ਹਾਂ, ਕਦੇ ਆਟਾ ਮੰਗ ਲਈ, ਕਦੇ ਦਾਲ ਮੰਗ ਲਈ ਤੇ ਰੋਟੀ ਖਾਣ ਨੂੰ। ਪਰਸੋਂ ਕਹਿੰਦਾ ਬੀਬੀ ਮੈਂ ਰੋਟੀ ਖਾਣੀ ਆ, ਪਕਾਉਣਾ ਚਾਰ ਲਿਆ, ਕਿਸੇ ਦੇ ਚਾਰ ਮੰਗ ਕੇ ਲਿਆਈ ਤਾਂ ਮੈਨੂੰ ਰੋਟੀ।
ਕਹਿੰਦੇ ਕਈ ਵਾਰ ਦੋ ਦੋ ਤਿੰਨ ਤਿੰਨ ਦਿਨ ਬਿਨਾਂ ਖਾਧੇ ਵੀ ਲੰਘ ਜਾਂਦੇ ਆ, ਦੇਖਦੇ ਰਹਿੰਦੇ ਆ।
ਦੋ ਤਿੰਨ ਦਿਨ ਖਾਂਦੇ ਨਹੀਂ। ਮੈਂ ਤਾਂ ਕਲਾੜ ਚਲੀ ਜਾਂਦੀ ਹੁੰਦੀ ਹਾਂ ਇਹਦੇ ਦੋਹਤੇ ਕੋਲੇ,
ਇਕੱਲਾ ਰਹਿਣਾ ਜੀ ਉਰੇ ਮੈਂ, ਇਕੱਲੇ ਦਾ ਬਾਪ ਮੇਰਾ ਆਪਣਾ ਇਹਨਾਂ ਦੋ ਚਾਰ
ਫਿਰ ਇਹ ਆਪ ਦੀ ਪਕਾ ਕੇ ਆਪ ਵੀ ਖਾ ਲੈਂਦਾ।
ਚਾਹ ਚੂਹ ਪੀ ਲੈਂਦਾ ਬਣਾ ਕੇ।
ਮੈਂ ਆਟਾ ਲੈ ਕੇ ਦੇ ਦਿੰਦੀ ਹਾਂ, ਫਿਰ ਇਹ ਪਕਾ ਕੇ ਖਾ ਲੈਂਦਾ।
ਜੀ।
ਇਹਨਾਂ ਦਾ ਭਾਂਜਾ ਸਾਡੇ ਨਾਲ ਮੌਜੂਦ ਹੈ। ਵੀਰੇ, ਤੁਹਾਡੀ ਨਾਨੀ, ਤੁਹਾਡੇ ਮਾਮਾ ਜੀ ਬੜੇ ਮਾੜੇ ਹਾਲਾਤ ਨੇ, ਗੱਲਾਂ ਕਰਦੇ ਕਰਦੇ ਉਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਆ ਰਹੇ ਨੇ, ਹਨਾ? ਕੀ ਲੱਗਦਾ ਵੀ ਕਿੱਦਾਂ ਇਹਨਾਂ ਦੀ ਮਦਦ ਹੋ ਸਕਦੀ ਆ?
ਮਦਦ ਆਪਾਂ ਤਾਂ ਭੈਣੇ ਇਹੀ ਕਹਿੰਦੇ ਆ ਵੀ ਇਹਨਾਂ ਦਾ ਜਾਂ ਆਹ ਪਾ ਦੇਣ ਬਰਾਂਡਾ ਜਾਂ ਮੂਹਰੇ ਜਾਂ ਰਸੋਈ ਵੀ, ਜਾਣੀ ਇਹਨਾਂ ਨੂੰ ਬੈਠਣ ਉੱਠਣ ਜੋਗਾ ਹੋ ਜੂ। ਹੁਣ ਤਾਂ ਖਤਰਾ, ਥੱਲੇ ਬਾਲੇ ਵੀ ਨਹੀਂ ਹੈਗੇ, ਇੱਟਾਂ ਹੀ ਖੜੀਆਂ ਨੇ ਇਕੱਲੀਆਂ, ਵੀ ਕਿਤੇ ਡਿੱਗ ਨਾ ਪੈਣ।
ਜੀ।
ਮੈਨੂੰ ਤਾਂ ਐਂ ਆ ਵੀ ਊਂ ਫਿਰ ਮਰੇ ਹੋਏ ਤੇ ਤਾਂ ਬੰਦਾ ਇਕੱਠਾ ਹੋਏ ਨਾ ਹੋਏ।
ਜੀ।
ਮੈਂ ਤਾਂ ਭੈਣੇ ਹੁਣ ਵੀ ਜਿੰਨਾ ਜਾਣੀ ਬਣਦਾ ਮੈਂ ਤਾਂ ਮਦਦ ਕਰਦਾ। ਤੁਸੀਂ ਮਾਤਾ ਨੂੰ ਪੁੱਛ ਲਓ, ਮੈਂ ਤਾਂ ਆਪਦੇ ਪੱਲਿਓਂ ਵੀ ਜਾਣੀ ਆਪਦੇ ਸੀਜ਼ਨ ਦੇ ਪੈਸੇ ਵੀ ਆਪਦੇ।
ਤੁਸੀਂ ਕੀ ਕਰਦੇ ਹੋ ਵੀਰੇ?
ਮੈਂ ਤਾਂ ਭੈਣੇ ਟਰੈਕਟਰ ਹੀ ਚਲਾਉਂਦਾ।
ਜੀ।
ਮੈਂ ਤਾਂ ਜਾਣੀ ਆਪਦੇ ਪੱਲਿਓਂ ਵੀ ਚਲਾਈ ਬੈਠਾ।
ਹੂੰ।
ਨਹੀਂ ਅਗਲਾ ਕਹਿੰਦਾ ਮਾਂ ਪਿਓ ਮਰ ਗਏ, ਆਪਣਾ ਨਾਨਕਿਆਂ ਨਾਲ ਕੀ ਰਿਸ਼ਤਾ।
ਜੀ।
ਪਰ ਫੇਰ ਵੀ ਜਦ ਆਪਦੇ ਘਰੇ ਲੈਂਟਰ ਥੱਲੇ ਬੈਠੇ ਹੁੰਦੇ ਆ ਭੈਣੇ, ਇਹਨਾਂ ਕਨੀ ਦੇਖ ਕੇ ਫੇਰ ਹੋ ਜਾਂਦਾ ਵੀ ਚੌਂਦੀ ਛੱਤ ਥੱਲੇ ਬੈਠੇ ਹੋਣਗੇ।
ਗਰਮੀਆਂ 'ਚ ਤਾਂ ਵੀਰੇ ਸਰ ਜਾਂਦਾ ਹਨਾ, ਹਵਾ ਚੱਲਦੀ ਆ, ਸਰਦੀਆਂ ਦੇ ਵਿੱਚ ਕਿਵੇਂ ਕੱਟਦੇ ਹੋਣਗੇ ਇਹ?
ਸਰਦੀਆਂ 'ਚ ਭੈਣੇ ਮਾਮਾ ਤਾਂ ਮੇਰਾ ਅੰਦਰ ਪੈ ਜਾਂਦਾ ਸੀ। ਪਿੰਡ ਦੇ ਲੋਕ ਰਣੀਏ ਦੇ ਐਂ ਤਾਂ ਵਧੀਆ ਨੇ, ਬਹੁਤ ਮਦਦ ਕੀਤੀ ਆ। ਇੱਧਰ ਕਮਰੇ 'ਤੇ ਲੈਂਟਰ ਪਾਤਾ ਜੀ ਉਹਨਾਂ ਨੇ।
ਜੀ।
ਨਾਨੀ ਨੂੰ ਫਿਰ ਮੈਂ ਆਪਦੇ ਕੋਲੇ ਲੈ ਗਿਆ ਸਿਆਲੋ ਸਿਆਲ। ਬਹੁਤ ਜਾਣੀ ਔਖੀ ਰਹੀ ਆ ਭੈਣੇ, ਬੁਖਾਰ ਚੜ੍ਹ ਜਾਂਦਾ ਸੀ, ਮੈਂ ਰਾਤ ਨੂੰ ਦੋ ਦੋ ਰਜਾਈਆਂ ਵੀ ਦਿੰਦਾ ਰਿਹਾ ਨਾਨੀ ਤੇ ਆਪਦੀ ਤੇ।
ਹੂੰ। ਹੂੰ।
ਬਹੁਤ ਔਖਾ ਜਾਣੀ ਸਿਆਲ 'ਚ ਇਹਦਾ ਇੰਨਾ ਔਖਾ ਮੈਂ ਕਢਾਇਆ, ਤੁਸੀਂ ਆਪ ਉਹਦੇ ਜ਼ਬਾਨੋਂ ਹੀ ਪੁੱਛ ਲਓ।
ਜੀ।
ਜਾਣੀ ਬਹੁਤ ਔਖਾ ਕਢਾਇਆ ਇਹਦਾ ਮੈਂ ਸਿਆਲ।
ਜੀ।
ਬਿਮਾਰ ਹੀ ਰਹੀ ਆ ਸਿਆਲ 'ਚ ਤਾਂ ਵੱਧ।
ਜੀ।
ਹਾਂਜੀ।
ਮਤਲਬ ਤੁਹਾਨੂੰ ਵੀ ਹਨਾ ਇੱਕ ਪਾਸੇ ਇਹਨਾਂ ਨੂੰ ਸਾਂਭਣਾ, ਫਿਰ ਤੁਹਾਡੀ ਆਪਦੀ ਭੈਣ ਆ ਹਨਾ, ਉਹਨਾਂ ਉਹਦਾ ਹੀ ਖਰਚੇ ਦੇਖਣੇ, ਆਪਦਾ ਘਰ ਚਲਾਉਣਾ ਵੀ ਔਖਾ ਲੱਗਦਾ ਵਾ।
ਔਖਾ ਤਾਂ ਭੈਣੇ ਬਹੁਤ ਆ। ਹੁਣ ਕਈ ਵਾਰੀ ਤਾਂ ਰਣੀਏ ਦੇ ਗੇੜੇ ਮੈਂ ਕਹਿੰਦਾ ਹਫ਼ਤੇ 'ਚ ਦੋ ਦੋ ਹੀ ਲੱਗ ਜਾਂਦੇ ਨੇ। ਫਿਰ ਬੀਬੀ ਨੂੰ ਦਵਾਈ ਵੀ ਦਵਾਉਣੀ ਆ, ਦਵਾਈ ਵੀ ਜਾਣੀ ਇਹ ਨਹੀਂ ਗੱਲ ਵੀ ਖੁੰਝਣ ਨਹੀਂ ਕਦੇ ਦੇਈਦਾ, ਦਵਾਈ ਵੀ ਦਵਾ ਕੇ ਲਿਆਉਣੀ ਪੈਂਦੀ ਆ, ਵਿੱਚ ਹੀ ਆਪਦਾ ਕੰਮ ਵੀ ਛੱਡਣਾ ਪੈਂਦਾ, ਬਹੁਤ ਕੁਝ ਜਾਣੀ ਭੈਣੇ ਕਰਨਾ ਪੈਂਦਾ। ਮੈਂ ਤਾਂ ਇਹ ਕਹਿੰਦਾ, ਮੈਂ ਤਾਂ ਇੱਕ ਵਾਰ ਮੀਂਹ ਪੈਂਦੇ 'ਚ ਆਇਆ, ਵਿਚਾਰੇ ਖੂੰਜੇ ਲੱਗੇ ਬੈਠੇ ਜੀ। ਉਦੋਂ ਬਾਅਦ ਇੱਕ ਚੈਨਲ 'ਤੇ ਵੀਡੀਓ ਪਾਈ ਸੀ, ਜਦ ਉੱਧਰ ਪੈ ਗਿਆ ਸੀ, ਜਾਣੀ ਕੋਈ ਮਦਦ ਹੋਈ ਨਹੀਂ ਸੀ ਐਡੀ।
ਹੂੰ।
ਫਿਰ ਵੀ ਜਾਣੀ ਪਿੰਡ ਦਿਆਂ ਨੇ ਕਮਰੇ 'ਤੇ ਲੈਂਟਰ ਪਾ ਕੇ ਦੇ ਤਾ ਜੀ ਭੈਣੇ।
ਤੇ ਹੁਣ ਕੀ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ?
ਅਪੀਲ ਤਾਂ ਬਸ ਇਹੀ ਆ ਜੀ ਭੈਣੇ, ਇਹਨਾਂ ਦੇ ਆ ਦੋ ਖਣ ਪੈ ਜਾਣ ਵਧੀਆ, ਜਾਣੀ ਆਪਦੀ ਜ਼ਿੰਦਗੀ ਜਿਹੜੀ ਮਾੜੀ ਜਿਹੀ ਰਹਿੰਦੀ ਆ ਵੀ ਗੁਜ਼ਾਰ ਲੈਣ ਵਧੀਆ।
ਜੀ।
ਜਿਹੜੀ ਸਾਲ ਰਹਿੰਦੇ ਆ ਜ਼ਿੰਦਗੀ ਦੇ ਜਾਣੀ ਉਹ ਤਾਂ ਵਧੀਆ ਗੁਜ਼ਾਰ ਲੈਣ, ਆਪਾਂ ਤਾਂ ਇਹ ਕਹਿੰਦੇ ਆ।
ਜੀ।
ਹੁਣ ਮਾਤਾ ਦੀ ਵੀ ਉਮਰ ਬਹੁਤ ਹੋਈ ਪਈ ਆ ਭੈਣੇ।
ਜੀ। ਸੋ ਹਾਲਾਤ ਦਿਖਾਏ ਤੁਹਾਨੂੰ ਘਰ ਦੇ। ਇੱਕ ਵਾਰ ਫਿਰ ਮੈਂ ਕਹਿ ਦਿੰਦੀ ਹਾਂ ਕਿ ਦੇਖੋ ਕਿ ਲੰਬੜਦਾਰਾਂ ਦਾ ਘਰ ਹੋਵੇ, ਲੰਬੜਦਾਰਾਂ ਦੀ ਧੀ ਹੋਵੇ ਤੇ ਇਹਨਾਂ ਨੂੰ ਬਾਹਰ ਲੋਕਾਂ ਤੋਂ ਮੰਗ ਕੇ ਕੁਝ ਖਾਣਾ ਪਵੇ। ਤੁਸੀਂ ਹਾਲਾਤ ਵੇਖ ਸਕਦੇ ਹੋ, ਘਰ ਦੇ ਵਿੱਚ ਵੀ ਕੁਝ ਨਹੀਂ ਹੈ। ਇੱਕ ਪੇਟੀ ਪਈ ਆ, ਪੇਟੀ ਦਾ ਵੀ ਉੱਪਰ ਢੱਕਣ ਨਹੀਂ ਹੈਗਾ। ਕੋਈ ਸਮਾਨ ਇਹਨਾਂ ਦੇ ਘਰ ਦੇ ਵਿੱਚ ਨਹੀਂ ਪਿਆ, ਬਿਲਕੁਲ ਖਾਲੀ ਪਿਆ ਹੈ। ਦੋ ਮੰਜੇ ਨੇ ਇਹਨਾਂ ਦੇ ਕੋਲ, ਹੋਰ ਕੋਈ ਸਮਾਨ ਇਹਨਾਂ ਦੇ ਘਰ ਵਿੱਚ ਨਹੀਂ ਪਿਆ। ਤੇ ਹਰ ਇੱਕ ਚੀਜ਼ ਦੇ ਲਈ ਇਹ ਬਜ਼ੁਰਗ ਮਾਂ ਪੁੱਤ ਨੇ ਜਿਹੜੇ ਕਿ ਉਹ ਤਰਸਦੇ ਪਏ ਨੇ। ਕਹਿੰਦੇ ਸਿਹਤ ਵੀ ਠੀਕ ਨਹੀਂ ਰਹਿੰਦੀ। ਇਹਨਾਂ ਦਾ ਭਾਣਜਾ ਜਿਹੜਾ, ਉਸਦੇ ਵੀ ਮਾਂ ਪਿਓ ਨਹੀਂ ਹਨ, ਉਹ ਵੀ ਦਿਹਾੜੀਆਂ ਕਰ ਰਿਹਾ ਤੇ ਉਹਦੇ ਵੱਲੋਂ ਔਖੇ ਸੌਖੇ ਹੋ ਕੇ ਜਿਹੜਾ ਕਹਿ ਸਕਦੇ ਹਾਂ ਕਿ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਤੇ ਬਜ਼ੁਰਗ ਮਾਂ-ਬਾਪ ਨੇ ਜਿਹੜੇ ਬਜ਼ੁਰਗ ਬੇਬੇ ਤੇ ਉਹਨਾਂ ਦੇ ਬੇਟਾ ਵਾ ਜਿਹੜਾ, ਉਹ ਬਹੁਤ ਔਖੇ ਦਿਨ ਇਸ ਘਰ ਦੇ ਵਿੱਚ ਕੱਟ ਰਹੇ ਨੇ ਤੇ ਸਭ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਆ ਤੇ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਦੀ ਮਦਦ ਕੀਤੀ ਜਾਵੇ। ਕਿਸੇ ਤੋਂ ਜਿੰਨੀ ਵੀ ਮਦਦ ਹੁੰਦੀ ਆ ਤਾਂ ਪਿੰਡ ਰਣੀਆਂ ਆ ਕੇ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਰਣੀਆਂ ਪਿੰਡ ਆ ਕੇ ਕੋਈ ਵੀ ਇਹਨਾਂ ਦੇ ਬਾਰੇ ਪੁੱਛ ਸਕਦਾ ਹੈ ਤੇ ਸਾਰੇ ਤੁਹਾਨੂੰ ਇਹਨਾਂ ਦਾ ਪਤਾ ਦੱਸ ਦੇਣਗੇ ਤੇ ਆ ਕੇ ਇਹਨਾਂ ਦੀ ਮਦਦ ਜ਼ਰੂਰ ਕਰਿਓ।